ਬਾਰਿਸ਼ ਹੋਈ ਆ ਪਰ ਸੜਕਾਂ ਤੇ ਬਰਫ਼, ਸੜਕਾਂ ਤੇ ਬਰਫ਼ ਨਜ਼ਰ ਆ ਰਹੀ ਆ। ਨਾਭੇ ਦੀਆਂ ਸੜਕਾਂ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਰਫ਼ ਬਰਫ਼ ਗਿਰੀ ਆ ਨਾਭੇ ਦੀਆਂ ਸੜਕਾਂ ਤੇ। ਇਹ ਤੁਸੀਂ ਦੇਖ ਸਕਦੇ ਹੋ ਬਰਫ਼ ਆ ਜਿਹੜੀ, ਕਿੰਨਾ ਗੋਲਾ ਕਾਕੜਾ ਜਿਹੜਾ ਪਿਆ, ਕਿੰਨੀ ਬਰਫ਼ ਆ ਜਿਹੜੀ ਸੜਕਾਂ ਦੇ ਉੱਪਰ ਨਜ਼ਰ ਆ ਰਹੀ ਆ। ਇਸ ਗੜੇਮਾਰੀ ਦੇ ਨਾਲ ਪਰ ਨੁਕਸਾਨ ਤਾਂ ਨਹੀਂ ਕੋਈ ਹੋਇਆ ਹੋਣਾ, ਇਸ ਫਸਲਾਂ ਦਾ ਨੁਕਸਾਨ ਨਹੀਂ ਹੋ ਪਾਇਆ, ਕਿਉਂਕਿ ਫਸਲਾਂ ਨੂੰ ਤਾਂ ਅੱਜ ਜ਼ਰੂਰਤ ਆ ਠੰਡ ਦੀ ਔਰ ਬਾਰਿਸ਼ ਦੀ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਰਫ਼ ਜਿਹੜੀ ਸੜਕਾਂ ਤੇ ਚਿੱਟੀ ਚਾਦਰ ਕਰ ਦਿੱਤੀ ਆ। ਗੜੇਮਾਰੀ ਇੰਨੀ ਜ਼ਿਆਦਾ ਗੜੇਮਾਰੀ ਆ। ਉਹ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਮਾਤਰਾ ਦੇ ਵਿੱਚ ਨਾਭਾ 'ਚ ਗੜੇਮਾਰੀ ਆ ਜਿਹੜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਾਭਾ ਪਟਿਆਲਾ ਰੋਡ ਦੀਆਂ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੜੇਮਾਰੀ ਦੀਆਂ ਤਸਵੀਰਾਂ। ਕਿਸ ਤਰ੍ਹਾਂ ਚਿੱਟੀ ਚਾਦਰ ਜਿਹੜੀ, ਵੇਖੋ ਚਿੱਟੀ ਚਾਦਰ ਵਿਛਾ ਦਿੱਤੀ ਆ। ਕਿੰਨੀ ਜ਼ੋਰਦਾਰ ਗੜੇਮਾਰੀ ਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਨਾਭੇ ਦੀਆਂ ਸੜਕਾਂ ਤੇ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਦੇਖ ਲਓ, ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੜੇਮਾਰੀ ਆ ਜਿਹੜੀ ਹੋਈ ਆ। ਠੰਡ ਵਧੇਗੀ ਪਰ ਬਾਰਿਸ਼ ਜ਼ਰੂਰ ਦੱਸੀ ਹੋਈ ਸੀ, ਮੌਸਮ ਵਿਭਾਗ ਵੱਲੋਂ ਚੇਤਾਵਨੀ ਦਿੱਤੀ ਕੀਤੀ ਹੋਈ ਸੀ ਕਿ ਬਾਰਿਸ਼ ਪੈਣੀ ਆ ਮੰਗਲਵਾਰ ਦੀ, 27 ਤਰੀਕ ਦੀ ਬਾਰਿਸ਼ ਜ਼ਰੂਰ ਦੱਸੀ ਹੋਈ ਸੀ, ਪਰ ਗੜੇਮਾਰੀ ਜ਼ਰੂਰ ਵੇਖਣ ਨੂੰ ਮਿਲ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।